ਹੀ ਰਹਿਣਾ ਲੈਣਾ ਜੀ।
ਉਧਰੋਂ ਕਣਕ ਦੀ ਲਾਈਨ ਲੱਗ ਜਾਂਦੀ ਹੈ, ਇਧਰੋਂ ਇਹਦੀ ਲੱਗ ਜਾਂਦੀ ਹੈ।
ਉਹ ਚੋਂ ਲਾਈਨ ਕੀ ਹੈ? ਇਹ ਲਾਈਨ ਨਹੀਂ ਮੁੱਕਦੀ।
ਸਰਕਾਰਾਂ ਨੇ ਇੱਕ ਥੋੜੇ ਜਿਹੇ ਗਲਤ ਕੰਮ ਬਹੁਤ ਕਰੇ ਪਏ ਆ ਸਰਕਾਰਾਂ ਨੇ। ਗਲਤ ਐ ਆ, ਗਰੀਬ ਨੂੰ ਤਾਂ ਕਣਕ ਮਿਲ ਨਹੀਂ ਰਹੀ, ਗੱਲ ਸਮਝ ਲਓ ਮੇਰੀ ਇੱਕ।
ਗਲਤ ਤੋਂ ਬਿਨਾਂ ਸਰਕਾਰ ਹੀ ਨਹੀਂ। ਤਕੜੇ ਲੈਂਦੇ ਨੇ।
ਤਾਕੜੇ ਜੱਟ ਲਈ ਜਾਂਦੇ ਆ।
ਲੈਂਦੇ ਨੇ।
ਹਾਂ, ਗਰੀਬ ਦਾ ਮਿਲਦੀ ਨਹੀਂ।
ਆਇਆ ਨਹੀਂ।
ਆਇਆ ਨਹੀਂ, ਕੋਠੀ ਵਾਲੇ ਹਿਸਾਬ ਨਾਲ ਕਣਕ ਲੈਂਦੇ। ਚੱਲ ਮੇਰੇ ਨਾਲ।
ਮੈਂ ਤਾਂ ਦੇਖਿਆ ਨਹੀਂ ਲੰਘਦਾ।
ਸਾਡੇ ਹੈਗਾ ਨਹੀਂ।
ਉਹ ਤਾਂ ਮੈਂ ਸੱਤ ਵਜੇ ਦਾ ਤਾਂ ਮੈਂ ਬੈਠਾ ਉਹਨਾਂ ਦਾ ਮੈਂ
ਵੀਹ ਵੀਹ ਕਿੱਲੇ, ਪੱਚੀ ਪੱਚੀ ਕਿੱਲੇ ਆਣੇ।
ਗੱਲ ਹੋਰ।
ਨਹੀਂ, ਉਦੋਂ ਪਹਿਲਾਂ ਅੰਦਰ ਹੋਵੇ ਤਾਂ ਮੈਂ ਕਹਿ ਨਹੀਂ ਸਕਦਾ।
ਬਾਣੀਏ ਨਹੀਂ ਲੈ ਤੂੰ ਕਣਕ ਨਾ ਐ ਕਰ, ਸਾਨੂੰ ਪੈਸੇ ਹੀ ਦੇ ਦੇ।
ਸੱਤ ਵਜੇ ਦਾ ਤਾਂ ਮੈਂ ਦੇਖਿਆ ਨਹੀਂ ਲੰਘਦਾ।
ਲੈਂਦੇ ਨੇ, ਐਂ ਕਰਦੇ ਨੇ।
ਉਦੋਂ ਬਾਣੀ ਤੋਂ ਪੈਸੇ ਫੜ ਲੈਂਦੇ ਆ, ਕਣਕ ਚੱਕਣ ਦੀ ਲੋੜ ਹੀ ਨਹੀਂ ਇਹਨਾਂ ਨੂੰ, ਕਣਕ ਦੇ ਆਉਂਦੇ ਆ।
ਉੱਥੇ ਹੀ ਵੇਚ ਆਪੇ ਰੱਖ ਲੈਂਦਾ ਉਹ।
ਪੈਸੇ ਲੈ ਲੈਂਦੇ ਆ ਯਾਰ, ਉਹਨੂੰ ਕਹਿੰਦੇ ਆ ਪੈਸੇ ਦੇ ਦੇ, ਕਿਹੋ ਜਿਹੇ ਮਿਲ ਜਾਂਦੇ ਆ, ਉਹ ਫੜ ਲਿਆਉਂਦੇ ਆ।
ਬਸ।